ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ ਚੋਂ ਬਣਾ ਰਹੇ ਆ। ਬਾਈ ਕੋਲੇ ਦੋ ਗਾਵਾਂ ਨੇ ਬਾਈ ਤੋਕੜ ਗੱਬਣਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਵੀਰੇ, ਤੂੰ ਦੱਸ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਰਦੀਪ ਸਿੰਘ ਆ, ਊਂ ਆਪਾਂ ਰੈਂਪੀ ਕਹਿੰਦੇ ਆ, ਇੱਥੇ ਲੋਕਲ ਰੈਂਪੀ ਨਾਮ ਤੇ ਜਾਣਦੇ ਆ।
ਠੀਕ ਹੈ ਬਾਈ।
ਤੇ ਆਪਣੇ ਕੋਲ ਦੋ ਗੱਭਣ ਗਾਈਆਂ ਨੇ ਵੀਰੇ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ। ਹਾਂ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਸਤਾਨਵੇਂ ਅੱਠ ਗਿਆਰਾਂ ਇਕਹੱਤਰ ਸੱਤ ਸੌ ਗਿਆਰਾਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਦੂਜੇ ਹੁਣ ਇਹਨੇ ਸੂਣਾਗਾ, ਤੀਜੇ ਸੂਏ ਲਈ ਸੂਣਾਗਾ।
ਦੂਜਾ ਸੂਈ ਵੀ ਆ, ਤੀਜੇ ਸੂਣਾ ਆ।
ਹਾਂ, ਹੁਣ ਗੱਭਣ ਆ ਇਹ ਸੱਤ ਮਹੀਨੇ ਤੇਰਾਂ ਦਿਨਾਂ ਦੀ।
ਸੱਤ ਮਹੀਨੇ ਤੇਰਾਂ ਦਿਨਾਂ ਦੀ, ਦੁੱਧੋਂ ਡਰਾਈ ਆ।
ਹਾਂ ਵੀਰੇ, ਦੁੱਧੋਂ ਡਰਾਈ ਆ।
ਖੋਲੀ ਬਾਈ, ਤੋਰ ਕੇ ਦਿਖਾ ਦੇ। ਰਾਜੀ ਆ, ਠੀਕ ਆ ਬਾਈ, ਚੰਗੀ ਆ ਬੈੜ, ਪ੍ਰਿੰਟ ਪ੍ਰਿੰਟ ਚੰਗਾ, ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ।
ਬਾਕੀ ਦੁੱਧ ਵੀਰੇ ਨੇ ਅਠਾਈ ਲੀਟਰ ਦੁੱਧ ਕੱਢਿਆ ਵਾ ਕੰਡੇ ਤੇ ਤੋਲ ਕੇ।
ਅਠਾਈ ਲੀਟਰ ਦਿੱਤਾ ਵਾ, ਅਠਾਈ ਲੀਟਰ ਦਾ ਬਾਈ ਨੇ ਦੁੱਧ ਦਾ ਰਿਕਾਰਡ ਦੱਸਿਆ।
ਹਾਂ,
ਤੋਰਾ ਤਾਰਾ ਚੰਗਾ, ਚੰਗੀ ਆ ਬੈੜ, ਸਨੱਖੀ ਆ ਬਾਈ। ਮੋੜ ਲਿਆ ਬਾਈ, ਮੋੜ ਲਿਆ ਵੀਰੇ, ਮੋੜ ਲਿਆ। ਕੀ ਮੁੱਲ ਆ ਬਾਈ ਇਹਦਾ ਜਾਇਜ਼ ਦਾ?
ਮੁੱਲ ਵੀਰੇ ਜੋੜੇ ਦਾ ਹੀ ਕਰ ਦਿਆਂਗੇ ਆਪਾਂ,
ਹਾਂ ਠੀਕ ਆ, ਕਿੰਨਾ ਹੋਊਗਾ ਜੋੜੇ ਦਾ?
ਜੋੜੇ ਦਾ ਇੱਕ ਪੰਜ ਕਰ।
ਇੱਕ ਲੱਖ ਪੰਜ ਹਜ਼ਾਰ ਰੁਪਏ। ਮਾਨਤਾਨ ਹੋ ਜੂ?
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ ਬਾਈ, ਦੂਜੀ ਵੀ ਦਿਖਾਵਾਂਗੇ ਬਾਈ। ਜੋੜੇ ਦਾ ਹੀ ਮੁੱਲ ਇੱਕ ਲੱਖ ਪੰਜ ਹਜ਼ਾਰ ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਤਾਜੀ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਆਰਡਰ ਆ ਜਿਹੜਾ ਨੇੜ ਤੋਂ ਚੈੱਕ ਕਰ ਲਓ, ਥਣ ਚੰਗਾ ਲੱਗੇ। ਚਵਾਈ ਚੁਈ ਕਿਵੇਂ ਆ?
ਚਵਾਈ ਵੀਰੇ ਇੱਕ ਨੰਬਰ ਆ ਗਈ। ਆਹ ਥਣ ਉਹ ਦੁੱਧ ਦੁੱਧ ਬਰਾਬਰ ਆ, ਕੋਈ ਪ੍ਰੋਬਲਮ ਨਹੀਂ।
ਇੱਕ ਨੰਬਰ।
ਊਂ ਥਣ ਮਾੜਾ ਜਿਹਾ ਪਰਲਾ ਉਹ ਆਏ ਆ।
ਅੱਛਾ
ਹਾਂ ਵੀ ਦੁੱਧ ਬਰਾਬਰ ਆ, ਦੁੱਧ 'ਚ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਆ ਬਾਈ, ਠੀਕ ਆ, ਓਕੇ। ਅੱਗੇ ਬਾਈ ਦੂਜੀ ਕਿਹੜੀ ਆ?
ਦੂਜੀ ਕਾਲੀ ਆ ਵੀਰੇ, ਖੋਲ।
ਆਹਾ ਬਾਈ, ਕਿਹੜਾ ਸੂਆ ਬਾਈ?
ਹਾਂ, ਇਹ ਵੀਰੇ ਇਹ ਵੀ ਤੀਜੇ ਲਈ ਹੈਗੀ।
ਤੀਜੇ ਲਈ ਆ।
ਹਾਂ, ਇਹ ਵੀਰੇ ਪੂਰੇ ਸੱਤ ਮਹੀਨਿਆਂ ਦੀ ਆ, ਉਹ ਸੱਤ ਮਹੀਨੇ ਤੇਰਾਂ ਦਿਨ ਦੀ ਆ।
ਠੀਕ ਆ ਬਾਈ, ਕਿੰਨੇ ਟਾਈਮ ਦੀ ਗੱਭਣ ਆ ਇਹ? ਇਹ ਸੱਤ ਮਹੀਨੇ ਦੀ, ਉਹ ਤੇਰਾਂ ਦਿਨਾਂ ਦੀ ਉੱਤੇ।
ਹਾਂ ਹਾਂ,
ਠੀਕ ਆ ਬਾਈ, ਇਹਨੇ ਕੀ ਰਿਕਾਰਡ ਸੀ ਦੁੱਧ ਦਾ ਬਾਈ ਇਹਦਾ?
ਇਹਦਾ ਸੀਗਾ ਵੀਹ ਇੱਕੀ ਕਿਲੋ ਵੀਰੇ,
ਠੀਕ ਆ, ਵੀਹ ਇੱਕੀ ਲੀਟਰ ਦਾ ਬਾਈ ਰਿਕਾਰਡ ਆ। ਕੱਦ ਫੁੱਲ ਆ, ਰਾਜੀ ਆ, ਸਮੀ ਭਲੀ ਆ ਬੈੜ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ। ਮੋੜ ਲਿਆ ਬਾਈ। ਮੁੱਲ ਆ ਜਿਹੜਾ ਬਾਈ ਨੇ ਦੱਸ ਹੀ ਦਿੱਤਾ ਇੱਕ ਲੱਖ ਪੰਜ ਹਜ਼ਾਰ ਰੁਪਇਆ।
ਪੰਜ ਹਜ਼ਾਰ ਰੁਪਏ ਜੋੜ।
ਮਾਨਤਾਨ ਹੋ ਜੂਗਾ ਨਾ?
ਹਾਂ ਮਾਂ,
ਠੀਕ ਹੈ, ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਰਾਜੀ ਦੇਖੋ, ਬੈੱਡ ਬਹੁਤ ਚੰਗਾ ਬੈੱਡ ਦਾ ਬਾਈ। ਥਣ ਦਿਖਾਉਂਦੇ ਆ ਬਾਈ।
ਇਹਦੇ ਨਾਲ ਹੋਰ ਕੋਈ ਪ੍ਰੋਬਲਮ ਨਹੀਂ ਵੀਰੇ।
ਹੂੰ
ਇਹਦੇ ਆ ਥਣ ਨਾਲ ਜਦੋਂ ਪਹਿਲੇ ਸੂਆ ਸੂਆ ਚੱਡਾ ਸੀ ਬਾਹਲਾ ਵੱਡਾ, ਚੱਡੇ ਦੇ ਉੱਤੇ ਇਹਨੇ ਪੈਰ ਧਰ ਲਈ ਥਣ ਦੇ, ਮਾੜਾ ਜਿਹਾ ਟਾਕਾ ਨੂੰ ਧਾਰ ਨਹੀਂ ਕੋਈ ਚੱਕਰ ਆਇਆ, ਪੂਰੀ ਵਧੀਆ ਗਈ।
ਅੱਛਾ ਠੀਕ ਆ, ਮਾੜਾ ਜਿਹਾ ਟੱਕ ਹੀ ਆ,
ਤੇ ਹਾਂ, ਬਸ ਉਹ ਚੱਡਾ ਵੱਡਾ ਕਰਕੇ ਆਪਦੀ ਪੈਰ ਤੇ ਨਾਲ ਵੱਢ ਲਿਆ ਸੀ ਇਹਨੇ।
ਕੋਈ ਚੱਕਰ ਨਹੀਂ ਬਾਈ। ਠੀਕ ਆ ਬਾਈ, ਤਾਜੀ ਦਾ ਰਿਕਾਰਡ ਚੰਗਾ, ਕੱਦ ਬੈੱਡ ਚੰਗਾ, ਬਾਈ ਦਾ ਫਾਰਮ ਆ ਬਾਈ, ਫਾਰਮ ਚੋਂ ਵੀਡੀਓ ਜਿਹੜੀ ਕਵਰ ਕਰੀ ਆ। ਤੇ ਕਿਸੇ ਵੀਰ ਨੂੰ ਦੋਨਾਂ ਗਾਵਾਂ ਚੋਂ ਕੋਈ ਵੀ ਗਾਂ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।